ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜ਼ਿਲ੍ਹਾ ਨਸ਼ਾ ਮੁਕਤੀ ਟੀਮ ਆਮ ਆਦਮੀ ਪਾਰਟੀ ਵੱਲੋਂ ਜ਼ਿਲ੍ਹਾ ਪ੍ਰਧਾਨ ਡਾਕਟਰ ਅਰਸ਼ਦੀਪ ਸਿੰਘ ਦੀ ਅਗਵਾਈ ਹੇਠ ਡੇਰਾ ਬਾਬਾ ਨਾਨਕ ਵਿਖੇ ਖੂਨਦਾਨ ਕੈਂਪ ਅਤੇ ਮੈਡੀਕਲ ਕੈਂਪ ਲਗਾਇਆ ਗਿਆ। ਇਸ ਮੌਕੇ ਬਤੌਰ ਮੁੱਖ ਮਹਿਮਾਨ ਹਲਕਾ ਵਿਧਾਇਕ ਗੁਰਦੀਪ ਸਿੰਘ ਰੰਧਾਵਾ, ਏਡੀਸੀ ਹਰਜਿੰਦਰ ਸਿੰਘ ਬੇਦੀ, ਐਸਡੀਐਮ ਡੇਰਾ ਬਾਬਾ ਨਾਨਕ ਦਿੱਤਾ ਸ਼ਰਮਾ, ਐਸਡੀਐਮ ਫਤਿਹਗੜ੍ਹ ਚੂੜੀਆਂ ਗੁਰਮਿੰਦਰ ਸਿੰਘ, ਐਸਐਚਓ ਡੇਰਾ ਬਾਬਾ ਨਾਨਕ ਅਸ਼ੋਕ ਕੁਮਾਰ, ਨਗਰ ਕੌਂਸਲ ਪ੍ਰਧਾਨ ਰਜੇਸ਼ ਕੁਮਾਰ ਬਿੱਟਾ, chairman market committee Ranjit Singh Bath, chairman Balwinder Singh Harowal ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਅਤੇ ਐਸਡੀਐਮ ਡੇਰਾ ਬਾਬਾ ਨਾਨਕ ਦਿੱਤਿਆ ਸ਼ਰਮਾ ਵੱਲੋਂ ਜ਼ਿਲ੍ਹਾ ਨਸ਼ਾ ਮੁਕਤੀ ਟੀਮ ਦੀ ਸ਼ਲਾਘਾ ਕਰਦੇ ਹੋਏ ਕਿਹਾ ਕਿ ਖੂਨਦਾਨ ਕੈਂਪ ਇੱਕ ਮਹਾਨ ਦਾਨ ਹੈ ਤੇ ਸਾਡੇ ਵੱਲੋਂ ਦਿੱਤਾ ਹੋਇਆ ਖੂਨ ਦਾ ਇੱਕ ਇੱਕ ਕਤਰਾ ਲੋਕਾਂ ਦੀਆਂ ਜਾਨਾਂ ਬਚਾਉਣ ਵਿੱਚ ਸਹਾਈ ਹੋ ਸਕਦਾ ਹੈ। ਇਸ ਮੌਕੇ ਜ਼ਿਲ੍ਹਾ ਨਸ਼ਾ ਮੁਕਤੀ ਟੀਮ ਦੇ ਜ਼ਿਲ੍ਹਾ ਪ੍ਰਧਾਨ ਡਾਕਟਰ ਅਰਸ਼ਦੀਪ ਸਿੰਘ ਅਤੇ ਉਹਨਾਂ ਦੇ ਟੀਮ ਵੱਲੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੀ ਵਧਾਈ ਦਿੰਦੇ ਹੋਏ ਦੱਸਿਆ ਕਿ ਅੱਜ ਸਾਡੀ ਟੀਮ ਵੱਲੋਂ ਪ੍ਰਕਾਸ਼ ਦਿਹਾੜੇ ਮੌਕੇ ਡੇਰਾ ਬਾਬਾ ਨਾਨਕ ਵਿਖੇ ਖੂਨਦਾਨ ਕੈਂਪ ਅਤੇ ਮੈਡੀਕਲ ਕੈਂਪ ਲਗਾਇਆ ਗਿਆ ਹੈ, ਤੇ ਜਿਸ ਵਿੱਚ ਲੋਕਾਂ ਦਾ ਚੈੱਕਅਪ ਕਰਕੇ ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਹਨ ਤੇ ਉੱਥੇ ਹੀ ਹੁਣ ਤੱਕ ਕਰੀਬ ਇਕਵੰਜਾ ਨੌਜਵਾਨਾਂ ਵੱਲੋਂ ਖੂਨਦਾਨ ਕੀਤਾ ਗਿਆ ਹੈ ਤੇ ਸ਼ਾਮ ਤੱਕ ਸਾਡਾ ਸੌ ਯੂਨਿਟ ਖੂਨਦਾਨ ਕਰਨ ਦਾ ਟੀਚਾ ਹੈ। ਜ਼ਿਲ੍ਹਾ ਨਸ਼ਾ ਮੁਕਤੀ ਟੀਮ ਵੱਲੋਂ ਖੂਨਦਾਨ ਕਰਨ ਵਾਲੇ ਨੌਜਵਾਨਾਂ ਨੂੰ ਸਰਟੀਫਿਕੇਟ ਤੇ ਸਨਮਾਨ ਚਿੰਨ੍ਹ ਨਾਲ ਨਿੱਘਾ ਸਵਾਗਤ ਕੀਤਾ ਗਿਆ। Bureau report, all Punjab news.
ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਜਿਹੜਾ ਖੂਨਦਾਨ ਕੈਂਪ ਲੱਗਾ, ਮੈਂ ਡਾਕਟਰ ਸਾਹਿਬਾਨ, ਉਹਨਾਂ ਦੀ ਸਮੁੱਚੀ ਟੀਮ, ਜਿਹੜੇ ਇਸ ਸਮੇਂ ਤੇ ਬੜਾ ਵੱਡਾ ਜਿਹੜਾ ਕਹਿੰਦੇ ਮਹਾਂਦਾਨ ਹੈ, ਉਹਨੂੰ ਖੂਨਦਾਨ ਜਿਹੜਾ ਉਹਦੇ ਚ ਨਾ ਬੜੇ ਔਖੇ ਸਮੇਂ ਤੇ ਜਦੋਂ ਖੂਨ ਦੀ ਕਿਹਨੂੰ ਜ਼ਰੂਰਤ ਹੁੰਦੀ ਹੈ, ਮੈਂ ਇਸ ਟੀਮ ਦੀ ਕਹਿੰਦਾ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਰੀ ਟੀਮ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਤਾਂ ਮੈਂ ਹਮੇਸ਼ਾ ਕਹਿੰਦਾ ਰਹਿੰਦਾ ਕਿ ਇਹ ਡਾਕਟਰ ਬੜਾ ਇੱਕ ਕਰਮਾਂ ਭਾਗਾਂ ਵਾਲਾ ਜਿਹਨੂੰ ਇਹ ਸੇਵਾ ਮਿਲਦੀ ਹੈ, ਤੇ ਇਹਨੂੰ ਸੇਵਾ ਸਮਝ ਕੇ ਕਰਨਾ ਚਾਹੀਦਾ, ਨਾ ਕਿ ਪੇਸ਼ਾ ਬਣਾਉਣਾ ਚਾਹੀਦਾ। ਤਾਂ ਮੈਂ ਅੱਜ ਦੇ ਦਿਨ ਤੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਮਸਤਕ ਹੋਣ ਮਸਤਕ ਹੋਣ ਆਈਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਤਾਂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ।
ਰੰਧਾਵਾ ਸਾਹਿਬ, ਇੱਕ ਰਾਜਾ ਵੜਿੰਗ ਵੱਲੋਂ ਬੜਾ ਵਿਵਾਦਤ ਬਿਆਨ ਦਿੱਤਾ ਗਿਆ, ਉਹਨੂੰ ਕਿਵੇਂ ਦੇਖਦੇ?
ਦੇਖੋ, ਜਦੋਂ ਕਿਸੇ ਦੀ ਮੱਤ ਮਾਰੀ ਜਾਏ ਨਾ, ਉਹਦਾ ਕੋਈ ਹੱਲ ਹੈ ਨਹੀਂ। ਐਡਾ ਆਪਣੇ ਆਪ ਨੂੰ ਸੀਨੀਅਰ, ਸਿਆਣਾ, ਜ਼ਿੰਮੇਵਾਰ ਬੰਦਾ ਹੋਵੇ, ਐਸੀ ਘਟੀਆ ਸ਼ਬਦਾਵਲੀ ਕਿਸੇ ਫਿਰਕੇ ਨੂੰ ਲੈ ਕੇ ਕਰਨੀ, ਮੇਰੇ ਖਿਆਲ ਇਹਦੇ ਤੋਂ ਇੱਕ ਸਾਬਤ ਹੋ ਗਿਆ ਕਿ ਇਹਨਾਂ ਦੀ ਜਿਹੜੀ ਹੈ ਨਾ, ਪ੍ਰਮਾਤਮਾ ਨੇ ਇਹਨਾਂ ਦੀ ਬੁੱਧੀ ਜਿਹੜੀ ਭ੍ਰਿਸ਼ਟ ਕਰ ਦਿੱਤੀ ਹੈ। ਤਾਂ ਨਹੀਂ ਟਾਰਗੇਟ ਕਰਨਾ ਚਾਹੀਦਾ। ਇੱਕ ਇਨਸਾਨ ਜਿਹਨੂੰ ਐਡੀ ਵੱਡੀ ਪਦਵੀ ਦਿੱਤੀ ਹੋਈ ਮਹਾਰਾਜ ਨੇ, ਸੱਚੇ ਪਾਤਸ਼ਾਹ ਨੇ, ਕਿ ਹਿੰਦੁਸਤਾਨ ਦਾ ਗ੍ਰਹਿ ਮੰਤਰੀ ਹੋਣਾ, ਤਾਂ ਉਹਦੇ ਬਦਲੇ ਜਿਹੜੇ ਉਹਨੇ ਲਫ਼ਜ਼ ਬੋਲੇ, ਮੇਰੇ ਮੂੰਹੋਂ ਨਹੀਂ ਤੁਸੀਂ ਸੁਣਨਾ, ਨਾ ਮੈਂ ਉਹ ਲਫ਼ਜ਼ ਬੋਲਣੇ ਨੇ। ਇਸ ਕਰਕੇ ਬਹੁਤ ਮਾੜੀ ਗੱਲ ਹੈ, ਇਹੋ ਜਿਹੇ ਨਹੀਂ ਹੋਣਾ ਚਾਹੀਦਾ। ਪਰਮਾਤਮਾ ਇਹਨਾਂ ਨੂੰ ਸ- ਸਮਰੱਥ ਬਖਸ਼ੇ।
ਅੱਜ ਆਪਣੇ ਡੇਰਾ ਬਾਬਾ ਨਾਨਕ 'ਚ ਜ਼ਿਲ੍ਹਾ ਨਸ਼ਾ ਮੁਕਤੀ ਟੀਮ ਆਮ ਆਦਮੀ ਪਾਰਟੀ ਨੇ ਬਹੁਤ ਸੋਹਣਾ ਇੱਕ ਉਪਰਾਲਾ ਕੀਤਾ ਹੈ। ਅਰਸ਼ ਜੀ ਨੇ ਇੱਕ ਬਹੁਤ ਸੋਹਣਾ ਬਲੱਡ ਬੈਂਕ ਇੱਥੇ ਬਲੱਡ ਕੈਂਪ ਆਰਗੇਨਾਈਜ਼ ਕੀਤਾ ਹੈ, ਕਿਉਂਕਿ ਦੇਖੋ ਹੁਣ ਹੜ੍ਹਾਂ ਦੇ ਬਾਅਦ ਵੈਸੇ ਹੀ ਆਪਣੇ ਡੇਂਗੀ ਦੇ ਕੇਸਿਸ ਵੱਧਦੇ ਜਾ ਰਹੇ ਨੇ ਤੇ ਇਸ ਟਾਈਮ ਤੇ ਪਲੇਟਲੇਟ ਤੇ ਜਿਹੜੇ ਖੂਨ ਦੇ ਹੋਰ ਕਣ ਹੁੰਦੇ ਆ, ਉਹਨਾਂ ਦੀ ਬਹੁਤ ਘਾਟ ਹੈਗੀ ਹੈ। ਤੇ ਬਹੁਤ ਇੱਕ ਚੰਗਾ ਉਪਰਾਲਾ ਹੈਗਾ ਜਿਹਦੇ ਨਾਲ ਬਹੁਤ ਲੋਕਾਂ ਦਾ ਫਾਇਦਾ ਹੋਊਗਾ, ਕਿਉਂਕਿ ਆਪਣੇ ਏਰੀਆ 'ਚ ਵੈਸੇ ਵੀ ਬਲੱਡ ਦੀ ਵੈਸੇ ਕਮੀ ਰਹਿੰਦੀ ਹੈ, ਕਿਉਂਕਿ ਬਲੱਡ ਬੈਂਕ ਪੱਕਾ ਹੈਗਾ ਨਹੀਂ ਹੈ। ਤੇ ਇਹ ਬਲੱਡ ਜਿਹੜਾ ਹੈਗਾ ਵਧੀਆ ਜਿਹਾ ਸਟੋਰ ਕਰਕੇ ਭੇਜਣਗੇ ਤੇ ਹਰ ਪਾਸੇ ਹੀ ਯੂਜ਼ ਆਊਗਾ। ਤੇ ਬਹੁਤ ਚੰਗਾ ਉਪਰਾਲਾ ਹੈ ਤੇ ਮੈਂ ਬਹੁਤ ਧੰਨਵਾਦ ਕਰਦਾ ਪੂਰੀ ਟੀਮ ਦਾ। ਜਨਤਾ ਨੂੰ ਮੈਂ ਇਹੀ ਸਲਾਹ ਦੇਣਾ ਚਾਹੂੰਗਾ ਕਿ ਵੱਧ ਤੋਂ ਵੱਧ ਚੜ੍ਹ ਕੇ ਪਲੀਜ਼ ਇਹਦੇ ਵਿੱਚ ਤੁਸੀਂ ਪਾਰਟਿਸਿਪੇਟ ਕਰਿਓ, ਕਿਉਂਕਿ ਇਹ ਇੱਕ ਐਵੇਂ ਦੀ ਚੀਜ਼ ਹੈਗੀ ਹੈ ਜਿਹੜੀ ਆਪਾਂ ਸਭ ਵਾਸਤੇ ਕਰ ਰਹੇ ਹਾਂ ਔਰ ਇਹ ਇੰਨੀ ਅਨੋਨਿਮਸ ਇੱਕ ਐਵੇਂ ਦੀ ਚੀਜ਼ ਹੈਗੀ ਹੈ ਔਰ ਇੰਨੇ ਸ਼ੁਭ ਦਿਨ ਤੇ, ਗੁਰਪੁਰਬ ਦੇ ਮਹੂਰਤ ਤੇ, ਤੇ ਇਹ ਬਹੁਤ ਹੀ ਜ਼ਿਆਦਾ ਚੰਗੀ ਚੀਜ਼ ਹੈਗੀ ਹੈ। ਤੇ ਮੈਂ ਸਭ ਨੂੰ ਮੋਟੀਵੇਟ ਕਰਾਂਗਾ ਕਿ ਇੱਥੇ ਆਪਣਾ ਕੈਂਪ ਲੱਗਿਆ ਹੋਇਆ ਹੈ ਪਾਰਕ ਦੇ ਨਾਲ ਡੇਰਾ ਬਾਬਾ ਨਾਨਕ 'ਚ, ਜ਼ਰੂਰ ਆ ਕੇ ਵੱਧ ਚੜ੍ਹ ਕੇ ਇਹਦੇ 'ਚ ਪਾਰਟਿਸਿਪੇਟ ਕਰਨ।
ਅੱਜ ਆਪਾਂ ਡੇਰਾ ਬਾਬਾ ਨਾਨਕ ਹਲਕੇ ਤੇ ਜਿਹੜਾ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦਾ ਅ, ਆਪਣਾ ਗੁਰਪੁਰਬ ਆ, ਉਹਦੇ ਸੰਬੰਧ ਤੇ ਆਪਾਂ ਡੇਰਾ ਬਾਬਾ ਨਾਨਕ ਵਿਖੇ ਮੈਡੀਕਲ ਕੈਂਪ ਤੇ ਪਲੱਸ ਖੂਨਦਾਨ ਕੈਂਪ ਲਗਾਇਆ ਆ। ਆਪਾਂ ਹਮੇਸ਼ਾ ਹੀ ਸਾਡਾ ਪਿੱਛੇ ਜੀ ਵੀ ਆਪਾਂ ਅ, ਅਪ੍ਰੈਲ ਚ ਲਗਾਇਆ ਸੀਗਾ ਮੈਡੀਕਲ ਕੈਂਪ ਤੇ ਆਪਣਾ ਨਾਲ ਬਲੱਡ ਡੋਨੇਸ਼ਨ ਕੈਂਪ। ਸਾਡਾ ਇਹੀ ਉਪਰਾਲਾ ਆ ਕਿ ਆਪਾਂ ਜਲਦ ਤੋਂ ਜਲਦ ਐਸੇ ਜਿਹੜੇ ਕਾਰਜ ਆ ਅ, ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਕੋਲ ਕਰਾਉਂਦੇ ਰਹਿਣ। ਤੇ ਮੈਂ ਸਾਰੀਆਂ ਸੰਗਤਾਂ ਨੂੰ ਵਧਾਈ ਦਿੰਦਾ ਕਿ ਅੱਜ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਸਾਰੀਆਂ ਸੰਗਤਾਂ ਨੂੰ ਵਧਾਈ। ਆਪਾਂ ਹੁਣ ਤੱਕ ਹਜੇ ਅ, ਮੇਰੇ ਹਿਸਾਬ ਨਾਲ ਬਾਰਾਂ ਕੁ ਵਜੇ ਆ, ਆਪਣੇ ਪੰਜਾਹ ਪਲੱਸ ਯੂਨਿਟ ਹੋ ਚੁੱਕੇ ਨੇ। ਸੋ ਮੇਰੀ ਕੋਸ਼ਿਸ਼ ਆ ਕਿ ਤਿੰਨ ਚਾਰ ਵਜੇ ਤੱਕ ਆਪਾਂ ਸੌ ਯੂਨਿਟ ਦੇ ਯੂਨਿਟ ਦੇ ਕਰੀਬ ਕਰ ਲਈਏ। ਅ, ਸੰਗਤਾਂ ਨੂੰ ਜੀ ਆਪਾਂ ਤਾਂ ਇੱਕ ਗੁਰੂ ਦੇ ਕੂਕਰ ਆ, ਆਪਾਂ ਤਾਂ ਸੰਦੇਸ਼ ਕੀ, ਪਰ ਹਾਂ ਸਾਡੀ ਜ਼ਿਲ੍ਹੇ ਦੀ ਜਿਹੜੀ ਨਸ਼ਾ ਮੁਕਤੀ ਟੀਮ ਆ, ਮੇਰਾ ਜ਼ਿਲ੍ਹੇ ਨੂੰ ਇੱਕ ਰਿਪਰੈਜ਼ੈਂਟ ਕਰਦੇ ਹੋਏ ਇਹ ਮੇਰਾ ਫਰਜ਼ ਬਣਦਾ ਕਿ ਮੈਂ ਹਰੇਕ ਨੂੰ ਇਹ ਗੱਲ ਕਵਾਂ ਕਿ ਆਪਾਂ ਵੱਧ ਚੜ੍ਹ ਕੇ ਜਿਹੜਾ ਅ, ਸਮਾਜ ਦੇ ਕਾਰਜ ਨੇ ਆਪਾਂ ਉਹ ਕਰੀਏ, ਕਿਉਂਕਿ ਅੱਜ ਤੱਕ ਜਿਹੜੀਆਂ ਪੁਰਾਣੀਆਂ ਸਰਕਾਰਾਂ ਰਹੀਆਂ ਨੇ ਉਹਨਾਂ ਨੇ ਸਾਡੇ ਜਿਹੜੇ ਯੂਥ ਆ ਉਹਨਾਂ ਨੂੰ ਇੱਕ ਅਲੱਗ ਹੀ ਕੰਮ ਚ ਪਾ ਛੱਡਿਆ, ਨਸ਼ੇ ਚ ਪਾ ਛੱਡਿਆ, ਪੜ੍ਹਾਈ ਤੋਂ ਵਾਂਝਾ ਕਰਕੇ ਰੱਖਿਆ। ਸੋ ਮੈਂ ਇਹ ਬੇਨਤੀ ਕਰਨੀ ਚਾਹੁੰਦਾ, ਸਾਡੀ ਟੀਮ ਜਿਹੜੀ ਨਸ਼ਾ ਮੁਕਤੀ ਟੀਮ ਜ਼ਿਲ੍ਹੇ ਦੀ ਟੀਮ ਆ, ਉਹਨਾਂ ਨਾਲ ਤੁਸੀਂ ਜੁੜੋ। ਜੋ ਵੀ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਜ਼ਰੂਰਤ ਆ, ਆਪਾਂ ਹਮੇਸ਼ਾ ਦਿਨ ਹੋਏ ਰਾਤ ਹੋਏ, ਸਾਡੀ ਸਮੁੱਚੀ ਜ਼ਿਲ੍ਹੇ ਦੀ ਟੀਮ ਮੇਰੇ ਨਾਲ, ਮੇਰੇ ਸਰਪੰਚ ਸਾਹਿਬ ਨੇ, ਬਾਜਵਾ ਸਾਹਿਬ ਨੇ, ਅ, ਤਰਮਨ ਜੀ ਨੇ, ਸਾਰੀ ਸਾਡੀ ਸਮੁੱਚੇ ਗੁਰਪ੍ਰੀਤ ਜੀ ਆ ਪਿੱਛੇ ਆਪਣੇ ਅ, ਹਰੂਵਾਲ ਸਾਹਿਬ, ਸਾਰੀ ਜਿਹੜੀ ਸਾਡੀ ਟੀਮ ਆ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਕਿ ਸਾਡੀ ਕਿਸੇ ਵੀ ਟੀਮ ਨਾਲ ਕੋਈ ਸੰਪਰਕ ਕਰ ਲੇ। ਇੱਕ ਗੱਲ ਮੈਂ ਹੋਰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਕਿਸੇ ਨੂੰ ਕੋਈ ਸਰਜਰੀ ਦੀ ਜ਼ਰੂਰਤ ਹੋਏ, ਆਪਾਂ ਉਹਦੇ 'ਚ ਜਿਹੜੀ ਡਾਕਟਰ ਫੀਸ ਆ ਉਹ ਨਹੀਂ ਲਵਾਂਗੇ। ਆਪਾਂ ਇੰਨੀ ਹੈਲਪ ਕਰਾਂਗੇ ਕਿ ਜਿਹੜੀ ਡਾਕਟਰ ਫੀਸ ਆ ਉਹ ਨਹੀਂ ਲਵਾਂਗੇ, ਮੈਡੀਸਿਨ ਦੀ ਜਿਹੜੀ ਫੀਸ ਹੋਊਗੀ ਕੱਲੀ ਉਹ ਪੇਸ਼ੈਂਟ ਨੂੰ ਦੇਣੀ ਪਊਗੀ। ਮੈਂ ਸਾਰੇ ਹਲਕੇ ਤੇ ਜ਼ਿਲ੍ਹਾ ਗੁਰਦਾਸਪੁਰ ਦੇ ਨਿਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਨਾਲ ਤੇ ਸਾਡੀ ਟੀਮ ਨਾਲ ਸੰਪਰਕ ਕਰਨ। ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ ਤੇ ਜਿਹੜੇ ਸਾਡੇ ਕੋਲ ਮੈਂ ਕਹਿ ਸਕਦਾ ਪੁਲਿਸ ਪ੍ਰਸ਼ਾਸਨ, ਮੇਰੇ ਮਾਣਯੋਗ ਵੱਡੇ ਭਰਾ ਡੀਐਸਪੀ ਜੋਗਾ ਸਿੰਘ ਜੀ ਆਏ। ਮੈਂ ਹਰੇਕ ਦਾ, ਏਡੀਸੀ ਸਾਹਿਬ ਬੇਦੀ ਸਾਹਿਬ, ਸਾਡੇ ਮਾਣਯੋਗ ਐਮਐਲਏ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦਾ, ਸਾਡੇ ਐਸਡੀਐਮ ਸਾਹਿਬ ਗੁਰਮੰਦਰ ਭਾਜੀ, ਆਈਏਐਸ ਅਦਿੱਤਿਆ ਜੀ ਦਾ ਤੇ ਜਿੰਨੀ ਹਲਕੇ ਦੀ ਸਮੁੱਚੀ ਸੰਗਤ ਇੱਕ ਇੱਕ ਕਦਮ ਚੱਲ ਕੇ ਆਈ ਆ, ਮੈਂ ਇਹਨਾਂ ਦਾ ਸਦਾ ਰਿਣੀ ਰਵਾਂਗਾ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ। ਮੈਂ ਸਮੂਹ ਜਗਤ ਨੂੰ ਆਪਣੇ ਵੱਲੋਂ, ਆਪਣੀ ਪੂਰੀ ਟੀਮ ਵੱਲੋਂ, ਆਮ ਆਦਮੀ ਪਾਰਟੀ ਦੀ ਟੀਮ ਵੱਲੋਂ ਮੈਂ ਪੂਰੇ ਵਿਸ਼ਵ ਦੇ ਵਿੱਚ ਵਸਦੇ ਸਿੱਖ ਭਾਈਚਾਰੇ ਨੂੰ ਮੁਬਾਰਕਬਾਦ ਦਿੰਦਾ। ਅੱਜ ਦਾ ਦਿਹਾੜਾ ਇੱਕ ਬਹੁਤ ਭਾਗਾਂ ਭਰਿਆ ਦਿਨ ਆ ਤੇ ਅੱਜ ਅਸੀਂ ਇੱਕ ਡੇਰਾ ਬਾਬਾ ਨਾਨਕ ਡਾਇਰੈਕਟਰ ਅਰਸ਼ਦੀਪ ਸਿੰਘ ਔਰ ਸਤਨਾਮ ਸਿੰਘ ਬਾਜਵਾ, ਜੋ ਸਾਡੇ ਹਲਕਾ ਕੋਆਰਡੀਨੇਟਰ ਨਸ਼ੇ ਦੇ, ਔਰ ਉਹਨਾਂ ਦੀ ਪੂਰੀ ਟੀਮ, ਸਾਡੀ ਪੂਰੀ ਟੀਮ ਵੱਲੋਂ ਇੱਕ ਅ, ਇੱਕ ਕੈਂਪ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਅ, ਸਾਡੇ ਵੱਖ-ਵੱਖ ਲੀਡਰ ਸਾਹਿਬਾਨਾਂ ਨੇ ਵੀ ਸ਼ਮੂਲੀਅਤ ਕੀਤੀ ਆ ਤੇ ਇਹ ਇੱਕ ਖੂਨਦਾਨ ਕੈਂਪ ਲਗਾਇਆ ਗਿਆ। ਖੂਨਦਾਨ ਇੱਕ ਮਹਾ ਅ, ਖੂਨਦਾਨ ਕੈਂਪ ਲਗਾਇਆ ਗਿਆ ਵਾ, ਜਿਸ ਵਿੱਚ ਮੈਂ ਸਮਝਦਾ ਕਿ ਬਹੁਤ ਹੀ ਵੱਡੀ ਇੱਕ ਉਪਲਬਧੀ ਆ, ਕਿਉਂਕਿ ਖੂਨਦਾਨ ਕਰਨਾ ਇੱਕ ਬਹੁਤ ਵੱਡੀ ਦਾਤ ਹੈ, ਕਿਉਂਕਿ ਖੂਨ ਦੇ ਨਾਲ ਸਾਡਾ ਸਰੀਰ ਜਿਹੜਾ ਵਾ ਪੂਰਾ ਬੋਡੀ ਸਾਡੀ ਪੂਰੀ ਕੰਮ ਕਰਦੀ ਆ। ਤਾਂ ਮੈਂ ਇਸ ਅ, ਪ੍ਰੋਗਰਾਮ ਨੂੰ ਉਲੀਕਣ ਦੇ ਵਿੱਚ ਸਾਡੀ ਪੂਰੀ ਟੀਮ ਦਾ ਬਹੁਤ ਸਹਿਯੋਗ ਹੈ ਤੇ ਮੈਂ ਧੰਨਵਾਦ ਕਰਦਾ ਸਾਰਿਆਂ ਦਾ ਕਿ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਉਲੀਕਿਆ ਵਾ ਤੇ ਬਹੁਤ ਵਧੀਆ ਸੁਚਾਰੂ ਢੰਗ ਦੇ ਨਾਲ ਇਸ ਦੀ ਜਿਹੜੀ ਪ੍ਰਕਿਰਿਆ ਵਾ ਉਹ ਚਲਾਈ ਆ।